ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਸੂਟ। ਨਾਰਮਲ ਜਿਹੀ ਰੇਂਜ ਦੇ ਸੂਟ ਰਹਿਣਗੇ। ਪ੍ਰਾਈਸ ਰੇਂਜ ਰਹੂਗੀ ਜਿਹੜੀ ਇਹਨਾਂ ਦੀ 2500 ਦੇ ਆਸੇ-ਪਾਸੇ ਰਹੂਗੀ। ਬਾਕੀ ਆਪਾਂ ਤੁਹਾਨੂੰ ਨਾਲ ਨਾਲ ਵੀ ਕਲੀਅਰ ਕਰਦੇ ਜਾਵਾਂਗੇ ਵੀ ਕਿਹੜੇ ਦੀ ਸੂਟ ਦੀ ਕਿੰਨੀ ਕਾਸਟ ਹੈ। ਸਟੱਫ ਹੈ ਜਿਹੜਾ ਸਾਰਾ ਬ੍ਰਾਂਡਡ ਰਹੂਗਾ। ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ, ਕਲਰ ਸ਼ਾਇਦ ਪ੍ਰੋਪਰ ਨਾ ਆਉਂਦੇ ਹੋਣ, ਗਾਜਰੀ ਜਿਹਾ ਸ਼ੇਡ ਹੈ ਇਹ। ਇਦਾਂ ਇਹਦੇ ਤੇ ਇਹ ਜਿਹੜਾ ਇਹ ਨੋਟ ਵਰਕ ਹੋਇਆ ਹੋਇਆ ਹੈ, ਕਾਫੀ ਸੋਹਣਾ ਜਿਹੜਾ ਕਲਰ ਹੀ ਜਿਹਾ ਸੋਹਣਾ ਕਲਰਫੁਲ ਕੰਮ ਹੈ ਜਿਹੜਾ ਇਹਦੇ ਤੇ ਹੋਇਆ ਹੋਇਆ। ਤੁਸੀਂ ਦੇਖ ਸਕਦੇ ਹੋ, ਇਦਾਂ ਇਹਦਾ ਘੇਰਾ ਬਣਿਆ ਹੋਇਆ, ਕਾਫੀ ਕਲੀਨ ਜਿਹਾ ਕੰਮ ਹੋਇਆ ਹੋਇਆ ਤੇ ਇਦਾਂ ਇਹਦੀ ਬਾਜੂ ਦੇ ਉੱਪਰ ਸਿੰਪਲ ਵੇਲ ਬਣਾਈ ਹੋਈ ਹੈ। ਠੀਕ ਹੈ ਜੀ, ਬਾਟਮ ਇਹਦੀ ਪਲੇਨ ਰੱਖੀ ਗਈ ਹੈ। ਇਹ ਆਪਾਂ ਨੇ ਸੂਟ ਹੈ ਜਿਹੜਾ ਸਟਿਚ ਕਰਕੇ ਭੇਜਣਾ, ਤਾਂ ਆਪਾਂ ਤੁਹਾਨੂੰ ਸਟਿਚ ਦੀ ਵੀਡੀਓ ਦਿਖਾ ਰਹੇ ਹਾਂ। ਸਿੰਪਲ ਸੂਟ ਬਣਾਇਆ ਹੈ ਬਿਲਕੁਲ। ਠੀਕ ਹੈ ਜੀ, ਦੁਪੱਟਾ ਇਹਦਾ ਰੈਡੀ ਹੋਣਾ ਗਿਆ ਹੋਇਆ ਤਾਂ ਆਪਾਂ ਤੁਹਾਨੂੰ ਸ਼ੋਅ ਨਹੀਂ ਕਰ ਪਾ ਰਹੇ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਆਪਾਂ ਨੇ ਸੇਲ ਵਾਸਤੇ ਰੈਡੀ ਕੀਤੇ ਹੋਏ ਨੇ। ਇਹ ਆਪਣਾ ਆਰਡਰ ਦਾ ਸੂਟ ਸੀਗਾ। ਇਹ ਲਾਈਨਿੰਗ ਵਾਲੇ ਸਟੱਫ ਤੇ ਬਣਿਆ ਹੋਇਆ ਹੈ। ਸਟੱਫ ਦੇ ਵਿੱਚ ਇਹ ਜਿਹੜੀ ਲਾਈਨਿੰਗ ਹੈ, ਇਦਾਂ ਸੈਂਟਰ ਪੈਨਲ ਬਣਿਆ ਹੋਇਆ ਹੈ। ਇਦਾਂ ਘੇਰੇ ਦੇ ਉੱਪਰ ਹੈ ਜਿਹੜਾ ਇਹ ਫੁਲਕਾਰੀ ਦਾ ਕੰਮ ਹੋਇਆ ਹੋਇਆ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹੜਾ ਇਹ ਕੰਮ ਹੋਇਆ ਹੋਇਆ ਹੈ। ਔਰ ਇਹ ਜਿਵੇਂ ਆਪਾਂ ਗਰਮੀਆਂ 'ਚ ਕੋਈ ਫੰਕਸ਼ਨ ਆਉਂਦੇ ਨੇ ਤਾਂ ਉੱਥੇ ਹੀ ਬਹੁਤ ਹੀ ਸੋਹਣਾ ਲੱਗਦਾ ਸੂਟ ਬਣੇ। ਇੱਦਾਂ ਇਹਦੀ ਬਾਜੂ ਦਾ ਕੰਮ ਹੈ। ਅਗਰ ਤੁਸੀਂ ਬਾਟਮ ਤੇ ਵੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਵੈਸੇ ਇਹ ਪਲੇਨ ਬਾਟਮ ਨਾਲ ਹੈ। ਇਹਦੀ ਜਿਹੜੀ ਪ੍ਰਾਈਸ ਰਹੂਗੀ ਉਹ ਰਹੂਗੀ 2000। ਵਿਦਆਊਟ ਦੁਪੱਟਾ ਆਪਾਂ ਪ੍ਰਾਈਸ ਦੱਸ ਰਹੇ ਹਾਂ, ਕਿਉਂਕਿ ਦੁਪੱਟਾ ਕਈ ਭੈਣਾਂ ਨੇ ਜਿਹੜੀਆਂ ਉਹ ਥੋੜਾ ਕੋਸਟਲੀ ਲਗਵਾ ਲੈਂਦੀਆਂ ਨੇ, ਤਾਂ ਫਿਰ ਉਹਦੇ ਸੂਟ ਦੀ ਉਸ ਹਿਸਾਬ ਨਾਲ ਰੇਂਜ ਹੈ ਜਿਹੜੀ ਉਹ ਪਲੱਸ ਹੋ ਜਾਊਗੀ। ਠੀਕ ਹੈ ਜੀ, 2000 ਦਾ ਸੂਟ ਪੈਣਾ ਹੈ ਤੁਹਾਨੂੰ, ਵਰਕ ਤੇ ਸੂਟ ਦਾ ਸਟੱਫ। ਦੁਪੱਟੇ ਦਾ ਐਸਟੀਮੇਟ ਮੰਨ ਕੇ ਚੱਲੋ ਤੁਸੀਂ 500 ਤੱਕ ਹੋਊਗਾ, ਟਾਈ ਡਾਈ ਦੁਪੱਟਾ। ਨੈਕਸਟ ਹੈਗਾ ਹੈ ਆਪਣੇ ਕੋਲ ਇਹ ਘੇਰੇ ਦਾ ਕੰਮ ਹੋਇਆ ਹੋਇਆ।
ਇੱਦਾਂ ਘੇਰੇ ਦੇ ਉੱਪਰ ਇਹ ਵੇਲ ਬਣੀ ਹੋਈ ਹੈ। ਕੰਮ ਨੂੰ ਬਰੀਕੀ ਨਾਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਕੰਮ ਹੈ ਇਹ ਆਪਣਾ। ਸਾਰੇ ਸਟੱਫ ਦੇ ਵਿੱਚ ਜਿਹੜੀ ਇਹ ਆਪਣੇ ਕੋਲ ਸੈਲਫ ਪ੍ਰਿੰਟ ਹੋਇਆ ਹੋਇਆ। ਗੰਗਾ ਬ੍ਰਾਂਡ ਦੀ ਇਹ ਕਾਟਨ ਹੈਗੀ, ਬਹੁਤ ਹੀ ਸੋਹਣੀ। ਤੁਸੀਂ ਚੈੱਕ ਕਰ ਸਕਦੇ ਹੋ ਮਾਰਕ, ਓਰੀਜਨਲ ਗੰਗਾ ਬ੍ਰਾਂਡ ਹੋਏਗੀ। ਤੇ ਬਾਜੂ ਦੇ ਉੱਪਰ ਵੀ ਆਪਾਂ ਨੇ ਸੇਮ ਹੀ ਕੰਮ ਕੀਤਾ ਹੋਇਆ। ਠੀਕ ਹੈ ਜੀ। ਇਹਦੀ ਜਿਹੜੀ ਕਾਸਟ ਰਹੂਗੀ, ਉਹ ਰਹੂਗੀ 1800 ਰੁਪਏ। ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੋਇਆ ਸੀ, ਵਿਦਆਊਟ ਦੁਪੱਟਾ 1800। ਇਹ ਹੈਗਾ ਐਸਕੇ ਓਸਕਾ ਸਿਲਕ ਸਟੱਫ। ਇਹ ਵੈਸੇ ਲਾਈਨਿੰਗ ਲੱਗ ਕੇ ਇਹਦੀ ਗ੍ਰੇਸ ਥੋੜੀ ਸਟੱਫ ਦੀ ਜ਼ਿਆਦਾ ਬਣਦੀ ਹੈ, ਵੈਸੇ ਵਿਦਆਊਟ ਲਾਈਨਿੰਗ ਵੀ ਸਟਿਚ ਹੋ ਜਾਏਗਾ। ਔਰ ਜਿਹੜੀ ਇਹਦੀ ਪ੍ਰਾਈਸ ਰੇਂਜ ਰਹੂਗੀ, ਉਹ ਰਹੂਗੀ 1900 ਰੁਪਏ। ਠੀਕ ਹੈ ਜੀ। ਵੈਸੇ ਮਸਲੀਨ ਵਾਂਗੂ ਹੁੰਦਾ ਸਟੱਫ, ਇਹਦੇ ਵਿੱਚ ਬਰੀਕ ਜਿਹੀ ਲਾਈਨਿੰਗ ਬਣੀ ਹੁੰਦੀ ਹੈ। ਜੇ ਤੁਹਾਨੂੰ ਕੈਮਰੇ ਦੇ ਵਿੱਚ ਦਿਖ ਰਹੀ ਹੈ ਤਾਂ ਤੁਸੀਂ ਦੇਖ ਸਕਦੇ ਹੋ, ਸੈਲਫ ਜਿਹੀ ਲਾਈਨਿੰਗ ਬਣੀ ਹੁੰਦੀ ਹੈ। ਇਹਦਾ ਫਰੰਟ ਆਊਗਾ। ਫਰੰਟ ਤੇ ਜਿਹੜਾ ਇਹ ਜਦੋਂ ਸੂਟ ਹੈ ਜਿਹੜਾ ਸਟਿਚ ਹੋ ਗਿਆ, ਉਦੋਂ ਇਹਦੀ ਲੁੱਕ ਦਾ ਵਧੀਆ ਪਤਾ ਲੱਗੂਗਾ ਆਪਾਂ ਨੂੰ। ਇਹਦੀ ਬਾਜੂ ਦੇ ਉੱਪਰ ਬਾਟਮ ਹੈ ਜਿਹੜੀ ਇਹਦੀ ਪਲੇਨ ਰੱਖੀ ਗਈ ਆ। ਆਹ ਤੁਸੀਂ ਚੈੱਕ ਵੀ ਕਰ ਸਕਦੇ ਹੋ, ਬ੍ਰਾਂਡ ਐਸਕੇ ਓਸਕਾ ਸਿਲਕ। ਠੀਕ ਹੈ ਜੀ। ਮੋਰ ਪੰਖੀਆ ਜਿਹਾ ਸ਼ੇਡ ਹੈ ਇਹ। ਨੈਕਸਟ ਹੈਗਾ ਆਪਣੇ ਕੋਲ ਇਹ ਯੈਲੋ ਕਲਰ, ਇਹਦੇ ਉੱਪਰ ਆਪਾਂ ਨੇ ਪੇਂਟ ਕੀਤਾ ਹੋਇਆ। ਇਹ ਤੇ ਸੈਂਟਰ ਪੈਨਲ ਬਣੇ ਹੋਏ ਨੇ ਤੇ ਨੀਚੇ ਇਹਦੇ ਇਦਾਂ ਘੇਰਾ ਬਣਿਆ ਹੋਇਆ। ਪੇਂਟ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਇਹਦੇ ਤੇ ਪੇਂਟ ਕੀਤਾ ਹੋਇਆ ਹੈ, ਹੈਂਡ ਪੇਂਟ ਦਾ ਕੰਮ ਹੈ ਸਾਰਾ ਇਹ। ਦੁਪੱਟਾ ਇਹਦੇ ਨਾਲ ਨਹੀਂ ਤਿਆਰ ਕੀਤਾ ਹੋਇਆ। ਅਗਰ ਤੁਸੀਂ ਦੁਪੱਟੇ ਤੇ ਵੀ ਸੇਮ ਡਿਜ਼ਾਈਨ ਬਣਾਉਣਾ, ਮੀਨਸ ਕਿ ਪੇਂਟ ਕਰਵਾਉਣਾ, ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਜਿਹੜਾ ਸਟੱਫ ਤੇ ਪੇਂਟ ਦਾ ਹੈਗਾ, ਇਹ 1700 ਦਾ ਇਹ ਤੁਹਾਨੂੰ ਪ੍ਰਾਈਸ ਲੱਗੂਗਾ। ਠੀਕ ਹੈ ਜੀ, 1700 ਵਿਦਆਊਟ ਦੁਪੱਟਾ। ਦੁਪੱਟੇ ਤੁਸੀਂ ਜਿਹੜੇ ਕਾਮਨਲੀ 500 ਦਾ ਮੰਨ ਕੇ ਚੱਲੋ, ਅਗਰ ਤੁਸੀਂ ਇਸ ਤੋਂ ਘੱਟ 'ਚ ਰੈਡੀ ਕਰਾਉਣਾ ਤਾਂ ਘੱਟ 'ਚ ਵੀ ਹੋ ਜਾਊਗਾ। ਠੀਕ ਹੈ ਜੀ।
ਇੱਕ ਆਪਾਂ ਬਹੁਤ ਹੀ ਇਹ ਘੱਟ ਰੇਂਜ 'ਚ ਲੈ ਕੇ ਆਏ ਹਾਂਗੇ, ਸਿੰਪਲ ਜਿਹਾ ਸੂਟ ਹੈ। ਇੱਦਾਂ ਇਹ ਵਾਲੇ ਫਲਾਰ ਨੇ ਜਿਹੜੇ ਇਹ ਸ਼ਰਟ ਦੇ ਉੱਪਰ ਬਣੇ ਹੋਏ ਨੇ, ਫਰੰਟ ਦੇ ਉੱਪਰ, ਤੇ ਇਹ ਵਾਲਾ ਫਲਾਰ ਹੈ ਜਿਹੜਾ ਇਹ ਬਾਜੂ ਦੇ ਉੱਪਰ ਹੈ। ਇਹ ਵੀ ਸਾਰਾ ਐਸਕੇ ਦੀ ਹੀ ਕਾਟਨ ਹੈਗੀ ਹੈ ਜੀ। ਇਹ ਵਾਲਾ ਕੰਮ ਹੈ ਜਿਹੜਾ ਇਹ ਬਾਟਮ ਦੇ ਉੱਪਰ ਹੋਇਆ ਹੋਇਆ। ਇਹਦੀ ਜਿਹੜੀ ਕਾਸਟ ਰਹੂਗੀ, ਉਹ ਰਹੂਗੀ 1400, 1400 ਰੁਪਏ। ਠੀਕ ਹੈ ਜੀ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲ ਜਾਏਗਾ। ਵਰਕ ਦਾ ਜਿਹੜਾ ਹੋਊਗਾ ਸੇਮ ਹੀ ਹੋਊਗਾ, ਰਸਟ ਦੇ ਨਾਲ ਵਾਈਟ। ਠੀਕ ਹੈ ਜੀ। ਇੱਕ ਇਹ ਪੀਚ ਨਾਲ ਵਾਈਟ ਹੈ। 1400 ਇਹਨਾਂ ਦੀ ਪ੍ਰਾਈਸ ਰਹੂਗੀ। ਨੈਕਸਟ ਹੈਗਾ ਆਪਣੇ ਕੋਲ ਇਹ ਖਾਦੀ ਲੀਲਨ ਦੇ ਉੱਪਰ। ਇਹਦੇ ਉੱਪਰ ਇਦਾਂ ਹੀ ਆਰੀ ਵਰਕ ਹੋਇਆ ਹੋਇਆ ਹੈ। ਬਹੁਤ ਹੀ ਸੋਹਣਾ ਜਿਹੜਾ ਇਹ ਕੰਮ ਹੋਇਆ ਹੋਇਆ ਆਰੀ ਵਰਕ ਦਾ। ਇਹਦੀ ਬਾਜੂ ਦਾ ਕੰਮ ਹੈ। ਇਹਦੀ ਜਿਹੜੀ ਪ੍ਰਾਈਸ ਰੇਂਜ ਰਹੂਗੀ, ਉਹ ਵੀ ਰਹੂਗੀ 1600 ਰੁਪਏ, 1600। ਠੀਕ ਹੈ ਜੀ। ਕਿਸੇ ਨੇ ਵੀ ਜਿਹੜੇ ਆਪਾਂ ਸੂਟਸ ਦਿਖਾਏ ਨੇ, ਇਹਨਾਂ ਚੋਂ ਕਿਸੇ ਨੇ ਵੀ ਕੋਈ ਵੀ ਸੂਟ ਆਰਡਰ ਕਰਨਾ, ਸਾਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ 95667 75686 ਦੇ ਉੱਪਰ। Thank you.